ਪੱਤਰਕਾਰ ਦੋਸਤੋ ਤੁਹਾਨੂੰ ਪਤਾ ਹੈ ਸਾਡੇ ਲਈ ਕਲਾਕਾਰ ਬਾਦ ਚ ਹੈ ਕਿ ਸਾਡੇ ਭਰਾ ਨੇ ਸਾਡੇ ਪਿੰਡਾਂ ਦੇ ਹੈਗੇ 5-7 ਕਿਲੋਮੀਟਰ ਦੇ ਮੀਰਾਪਿੰਡ ਹੈਗਾ ਵਾ ਉਹ ਵੀ ਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਵੀ ਕੁਵੀ ਲਈ ਪੰਜਾਬ ਨੂੰ ਕਿਹਾ ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਜ ਤੇ ਜਾਂਦੇ ਨੇ ਉੱਥੇ ਵੀ ਕਿਸਾਨ ਮਸੂਲੇ 'ਤੇ ਦਾ ਨਾਰਾ ਲਾਉਂਦੇ ਨੇ ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ ਪਰ ਸਵਾਗਤ ਕਰਦੇ ਆਂ ਨਾ ਦੋਨੋਂ ਥੌਰਾਂ ਵੱਲੋਂ ਇਹ ਆਏ ਨੇ ਅਗਲੀ ਗੱਲ ਬੱਬੂ ਮਾਨ ਸਾਹਿਬ ਰੱਖਣਗੇ ਜੀ ਮਾਨ ਸਾਹਿਬ ਨੇ ਆਉਣਾ ਔਰ ਉੱਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਵੀ ਕਿਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਹਿਰਾਉ ਆਇਆ ਤਾਂ ਅਸੀਂ ਮਾਨ ਸਾਹਿਬ ਨੂੰ ਕਹਿਣਾ ਆਓ ਤੇ ਜੋਸ਼ ਭਰ ਜਾਂਦਾ ਸੀ ਜਿਹਨ ਜਿਸ ਅਸੀਂ ਖਿੱਤੇ 'ਚ ਜਨਮ ਲਏ ਨੇ ਉਹਦਾ ਜਿਹੜੇ ਸਾਡੇ ਵੱਟ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਛੱਜਣਾ ਇਹੀ ਸਾਡਾ ਸੰਸਕਾਰ ਹੈ ਔਰ ਮਹਾਤਮਾ ਕਰੇ ਇਹ 체ਤਕ ਸਭਿਆ ਉਹ ਸਾਡੇ ਬਹੁਤ ਵੱਡਾ ਅਸਰ ਤੇ ਮਿਲ ਰਿਹਾ ਹੈ ਤੁਸੀਂ ਚਾਹੁੰਦੇ ਹੋ ਕਿ ਸਵੇਰੇ ਸਵੇਰੇ ਮਨਸਾਹਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵਕਫ ਵਕਫ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਜਦੋਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾ ਹੈਗਾ ਤਾਂ ਤੁਸੀਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਭਵਿੱਖ ਤਾਂ ਕੋਈ ਤਾਤਰਿਕ ਦੱਸ ਸਕਦਾ ਹੈ ਜਾ ਕੋਈ ਕਾਰਪੋਰੇਟ ਦੱਸ ਸਕਦਾ ਕਿ ਇਹ ਪੂਰੀ ਦੂਜੀ ਹੌਲਡ ਕਰ ਉਹ ਦੂਸਰੇ ਨਾਲ ਟੱਕਰ ਲੜੀ ਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਉਹਦੇ ਲਈ ਕੋਈ ਆਸ ਰਹੀ ਹੈ ਅੰਦਾਜ਼ਾ ਨਹੀਂ ਲਾ ਸਕਦੇ ਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਪੂਰੇ ਸ਼ਾਂਤਮਈ ਸੰਘਰਸ਼ ਹੈ ਕਿਤੇ ਕੋਈ ਕੁੱਝ ਨਹੀਂ ਤੈਅ ਨਹੀਂ ਹੋਇਆ ਉਹ ਹਾਰਡਿਸਟ ਹੈ ਜਿਹੜਿਆ ਦੋ ਤਰ੍ਹਾਂ ਦੇ ਰਹਿੰਦਾ ਉਹ ਤਰ੍ਹਾਂ ਦੀ ਜੋ ਚੋਣ ਤੇ ਉਹ ਸ਼ਿਕਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਪਾਰ ਦਾ ਉਹ ਸ਼ੇਕਾ ਬਣੀਆਂ ਜੜਾਂ ਨਾਲ ਜੜੇ ਰਹਿੰਦੇ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਫਲਾਣਾ ਜਾਇਆ ਮੈਂ ਵੀ ਜਾਇਆ ਮੈਂ ਕਿ ਇਹ ਇਸ ਲਈ ਆਜੇ ਲੇਕਿਨ ਮੈਂ ਕੋਈ ਗੀਤ ਦੇ ਪ੍ਰਮੋਟ ਕਰਿਆ ਮੈਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿੰਤੀ ਆਪ੍ਰਾਂਤ ਕਰਨਾ ਆਪਾਂ ਉਹਦੇ ਵਿੱਚੋਂ ਬਣਦਾ ਮੈਂ ਤਾਂ ਵੈਸੇ ਹੀ ਮੈਂ ਭਜਦਾ ਹਾਂ ਇੱਥੋਂ ਇਹਨਾਂ ਗੱਲ ਨੂੰ ਮੈਂ ਦੱਸਦਾ ਪੁੱਤਰਕਰ ਦੋਸਤੋ ਤੁਹਾਨੂੰ ਪਤਾ ਹੈ ਸਾਡੇ ਲਈ ਇੱਕ ਕਲਾਕਾਰ ਬਾਅਦ ਚ ਹੈ ਸਾਡੇ ਭਰਾਵਾਂ ਦੇ ਸਾਡੇ ਪਿੰਡਾਂ ਦੇ ਹੈਗੇ 5-7 ਕਿਲੋਮੀਟਰ ਤੇ ਮੇਰਾ ਪਿੰਡ ਹੈਗਾ ਵਾ ਬੱਦੂ ਮਾਨ ਸਾਹਿਬ ਦੀ ਬਹੁਤ ਦੇਣ ਹੈਗੀ ਆ ਕਿਸਾਨੀ ਤੇ ਮਜ਼ਦੂਰੀ ਲਈ ਪੰਜਾਬ ਨੂੰ ਕਿਹਾ ਪੰਜਾਬ ਤੋਂ ਬਾਹਰ ਵੀ ਜਾ ਕੇ ਜਦੋਂ ਬਾਹਰਲੀ ਕੰਟਰੀ 'ਚ ਕਿਸੇ ਸਟੇਟ ਤੇ ਜਾਂਦੇ ਨੇ ਉੱਥੇ ਵੀ ਕਿਸਾਨ ਮਜ਼ਦੂਰ ਇੱਕਦਤਾ ਦਾ ਨਾਰਾ ਲਾਉਂਦੇ ਨੇ ਹੁਣ ਮੈਂ ਨਾਲ ਬੈਠੇ ਨੇ ਮੇਰੇ ਰਾਏ ਸਾਹਿਬ ਉਹਨਾਂ ਦੇ ਨਾਲ ਆਏ ਨੇ ਬਿੱਲਾ ਜੀ ਸਾਹਮਣਾ ਸਾਡੇ ਪੁਰਾਣੇ ਮਿੱਤਰ ਨੇ ਡਾਕਟਰ ਸਾਹਿਬ ਇਹਨਾਂ ਦੀ ਸਾਰੀ ਟੀਮ ਆਈ ਆ ਆਏ ਆ ਅਸੀਂ ਦੋਨੇ ਫਾਰਮਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਆ ਸਵਾਗਤ ਕਰਦੇ ਆ ਨਹੀਂ ਤਾਂ ਨਵੇਂ ਸਾਲ ਵਾਲੇ ਦਿਨ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ ਉਹ ਬਾਹਰ ਘੁੰਮਣ ਜਾਂਦੇ ਨੇ ਪਰ ਸਵਾਗਤ ਕਰਦੇ ਆ ਇਹਨਾਂ ਦੇ ਦੋਨੋਂ ਫਾਰਮਾਂ ਵੱਲੋਂ ਇਹ ਆਏ ਨੇ ਹੁਣ ਅਗਲੀ ਗੱਲ ਬੰਬੂ ਮਾਨ ਸਾਹਿਬ ਰੱਖਣਗੇ ਹਾਂ ਜੋ ਰਾਏ ਸਾਹਿਬ ਰੱਖਣਗੇ ਕੱਲ ਮਾਨ ਸਾਹਿਬ ਨੇ ਪਿਛਲਾ ਜਿਹੜਾ 2020 ਕੀ ਦਾ ਅੰਦੋਲਨ ਸੀ ਉਹਦੇ ਵਿੱਚ ਵੀ ਸਾਡੀ ਬਹੁਤ ਵੱਡੀ ਸਪੋਰਟ ਕਰਦੇ ਰਹੇ ਜਾ ਕੇ ਉੱਥੇ ਨੌਜਵਾਨਾਂ ਨੂੰ ਨਾਲ ਲੈ ਕੇ ਔਰ ਨੌਜਵਾਨ ਤੁਮੰਦੂ ਜਿਵੇਂ ਪਤਾ ਵੀ ਆ ਕਿ ਜੁੜੇ ਹੋਏ ਨੇ ਮਾਨਸਾਹ ਸਾਹਨਾ ਇਹਨਾਂ ਨੇ ਪੰਜਾਬੀਅਤ ਨੂੰ ਹਮੇਸ਼ਾ ਉੱਪਰ ਰੱਖਿਆ ਪੰਜਾਬ ਨੂੰ ਉੱਪਰ ਰੱਖਿਆ ਔਰ ਨਾਲ ਇਹਨਾਂ ਦੇ ਸਾਡੇ ਮੇਜਰ ਕਬੱਡੀ ਲੀਗ ਤੋਂ ਜਿਹੜੇ ਦੋਨੀ ਸੰਧੂ ਜੀ ਉਥੇ KFC ਚ ਹੁੰਦਾ ਸੀ ਤਾਂ ਉਥੇ ਮਾਨਸਾਹ ਸਾਹਿਬ ਨੇ ਆਉਣਾ ਔਰ ਉਥੇ ਪੂਰੇ ਅੰਦੋਲਨ ਦੇ ਵਿੱਚ ਇੱਕ ਤਰ੍ਹਾਂ ਦਾ ਜੋਸ਼ ਭਰ ਜਾਂਦੇ ਸੀ ਜਦੋਂ ਸਾਨੂੰ ਲੱਗਦਾ ਸੀ ਕਿ ਤੇ ਥੋੜਾ ਜਿਹਾ ਵੀ ਅੰਦੋਲਨ ਦੇ ਵਿੱਚ ਠਹਿਰਾਓ ਆਇਆ ਤਾਂ ਅਸੀਂ ਮਾਨਸਾਹ ਸਾਹਿਬ ਨੂੰ ਕਹਿਣਾ ਆਓ ਤੇ ਜੋਸ਼ ਭਰ ਜਾਂਦਾ ਸੀ ਸੋ ਇਸ ਤਰੀਕੇ ਨਾਲ ਅੱਜ ਵੀ ਇਹਨਾਂ ਨੇ ਕਿਉਂਕਿ ਪਹਿਲਾਂ ਵੀ ਇੱਕ ਦਿਨ ਆਏ ਸੀ ਅੱਜ ਫਿਰ ਇਹਨਾਂ ਨੇ ਕਿਹਾ ਵੀ ਨਵਾਂ ਸਾਲ ਅੱਜ ਨਵੇਂ ਸਾਲ ਦਾ ਜਿਹੜਾ ਦਿਨ ਹੈ ਮੈਂ ਉੱਥੇ ਮੋਰਚੇ ਚ ਲਾਉਣਾ ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਡੀ ਜੋ ਦੇਣ ਹੈ ਉਹ ਉਹਨੂੰ ਅਸੀਂ ਨਮਨ ਕਰਦੇ ਆਂ ਸੋ ਉਹ ਅੱਜ ਆਏ ਨੇ ਬਾਕੀ ਉਹ ਸਮੋਹਨ ਕਰਕੇ ਆਪ ਤੁਹਾਨੂੰ ਹੁਣ ਦੱਸਣਗੇ ਉਹ ਸਾਡੀ ਇਸ ਅੰਦੋਲਨ ਦੀ ਇਸ ਮੋਰਚਿਆਂ ਦੀ ਸਪੋਰਟ ਕਰਨਾ ਹੈ

ਇਹ ਥੋੜਾ ਜਿਹਾ ਕੋਈ ਥੋੜਾ ਥੋੜਾ ਉੱਚੇ ਸਿਰ ਥੋੜਾ ਜਿਹਾ ਆਪ ਦੇ ਕੰਨ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਥੋੜਾ ਜਿਹਾ ਗੜੀ ਹੋ ਜਾਣਾ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਖਿੱਤੇ ਚ ਜਨਮ ਲੈ ਲੈ ਉਤਉ ਦਾ ਜਿਹੜੇ ਸਾਡੇ ਵੱਡ ਬਣੇ ਰਹੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਛੇੜਣਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਚੇਤਕ ਸਫਲ ਹੋਵੇ ਔਰ ਸਾਡੇ ਬਹੁਤ ਵੱਡਾ ਜਿਹੜਾ ਸਾਡੇ ਨੀਤ ਹੈ ਜੇ ਚਾਹੁੰਦੇ ਆ ਕਿ ਸਦਾ ਹੀ ਸਾਡੇ ਨਾਲ ਮਾਨਸਾਬ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਝੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੋਗੇ 92 ਵਾਲੇ ਨਾਲ ਛੋਟਾ ਹੱਲਾ ਸੀ ਉਹ ਜ਼ਿਆਦਾ ਵੱਡੇ ਹੱਲੇ ਸੀ 90 92 ਦੇ ਜਿਹੜੇ ਸਕੂਲਾਂ ਤੇ ਕਾਲਜਾਂ ਵਿੱਚ ਸੀ ਉਹ ਜਵਾਨੀ ਜਿਨ੍ਹਾਂ ਦੇ ਵੀ ਸੀਨੀਅਰ ਇਹਨਾਂ ਮੂਵਮੈਂਟਾਂ 'ਚ ਹੁੰਦੇ ਸੀ ਉਹ ਵੱਡਾ ਹੱਲਾ ਸੀ ਵੱਡੇ ਕੋਈ ਤੋਂ ਵਕਤ ਲੱਗਦਾ ਹੁੰਦਾ ਸਹਿਦਕਾਰਾ ਦੇਖੋ ਤਰੀਕਾ ਹੁੰਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਚ ਬૌਧਿਕ ਜਿਹੜੀ ਬੰਗਾਲੀ ਆਪਣੀ ਹਾਜ਼ਰੀ ਆਉਂਦੀ ਇਹਦੇ ਜਦੋਂ ਜੇ ਕੋਈ ਸੰਸਕਾਰੀ ਗੱਲ ਕਰਦਾ ਤੋ ਉਹਨੂੰ ਵੀ ਜਿਹੜੀ ਲੈਂਗਵੇਜ ਆ ਵਰਤੀ ਜਾਂਦੀ ਇਹ ਕੋ ਮੂਰਖ ਤੱਕ ਕੋਈ ਗੱਲ ਕਰਦਾ ਉਹਦੇ ਪਿੱਛੇ ਹਾਂ ਹਾਂ ਹੀ ਬਹੁਤ ਕੋਈ ਇਹ ਨਾ ਵਿੰਗਸ ਹੋਣਿਆ ਸਮਾਜ ਦੇ ਕਿਸਾਨ ਖੇਤੀ ਕਰਦਾ ਜਿਹੜਾ ਦੁਕਾਨਦਾਰ ਆ ਉਹ ਸਮਾਜ ਦੇ ਮਲਿਕ ਪ੍ਰੋਸੈਸ ਬੜਾ ਹੋਇਆ ਐ ਐਡੇ ਜਿਹੜਾ ਕੋਈ ਲਿਖਕ ਆ ਜਾਂ ਕਾਰ ਯਕੂ ਡਾਇਰੈਕਟਰ ਹੈ ਇਹ ਨੂੰ ਫਿਲਮ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਕੇ ਗੱਲ ਕਰਨਾ ਅਤੇ ਵਿਚ ਵਿਚਾਲੇ ਦੇ ਨਾਲ ਜਿੱਦਾਂ ਸਾਡਾ ਆਪਣੇ ਅੰਦੋਲਨ ਚੱਲਦੇ ਇਹਦੇ ਨਾਲ ਤੁਰਦੇ ਜਾਂ ਇਹ ਇਹ ਸਾਡਾ ਕੰਮ ਤਾਂ 2025 ਆ ਚੜਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ ਇਹ ਦੇਖੋ ਭਵਿੱਖ ਤਾਂ ਕੋਈ ਤਾੰਤ੍ਰਿਕ ਦੱਸ ਸਕਦਾ ਹੈ ਜਾਂ ਕੋਈ ਕਾਰਪੋਰੇਟ ਦੱਸ ਸਕਦਾ ਕਿ ਬੇਕੀ ਨੇ ਦੂਸਰਾ ਹੋਲਡ ਕਰ ਲਿਆ ਉਸ ਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਹੈ ਉਹਦੇ ਲਈ ਆਪਾਂ ਕੋਈ ਅਕਿਆਜ਼ ਰਹੀ ਜਾਂ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੋਈ ਮਿਤੀ ਤੈ ਨਹੀਂ ਹੁੰਦੀ ਇਹ પરિਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੁੰਦਾ ਹੈ ਪਹਿਲ ਕਰਨੀ ਬਹੁਤ ਹੌਲੀ ਹੌਲੀ ਮੈਂ ਪਿਛੇ ਮੈਨੂੰ ਕਿਹਾ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲਦੇ ਲੱਗਦਾ ਤੇ ਤੁਸੀਂ ਕਾਲੀ ਬਨਕਰ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋਈ ਸਵਾਲਾਂ ਦੀ ਛੜੀ ਹੋਏ ਔਰ ਤੁਹਾਡੇ ਕੁਵਾਦਿਆਂ ਮੈਂ ਜਿਹਦੇ ذریعے ਗੱਲਾਂ ਕਿ ਜਾਈਆਂ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਹੁੰਦੇ ਆ ਉਹ ਤਰ੍ਹਾਂ ਦੀ ਸੋਚ ਹੁੰਦੀ ਆ ਕੁਝ ਇੱਕ ਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਿਪਾਰਕ ਹੁੰਦਾ ਆ ਕੁਝ ਆਪਣੀਆਂ ਜੜਾਂ ਨਾਲ ਜੁੜੇ ਹੁੰਦੇ ਆ ਉਹ ਹੌਲੀ ਹੌਲੀ ਫੇਰ ਕਈ ਇਸ ਤਰ੍ਹਾਂ ਆ ਜਾਂਦੇ ਆ ਕਿ ਬੁਲਾਣਾ ਜਾਇਆ ਮੈਂ ਵੀ ਜਾਇਆ ਹਾਂ ਕਿ ਇਹ ਇਸ ਲਈ ਆਜੇ ਲੇਕਿਨ ਮੈਂ ਕੋਈ ਗੀਤ ਦੇ ਪ੍ਰਮੋਟ ਕਰਿਆ ਹਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿਛੂ ਜਾਂ ਪ੍ਰੰਤੂ ਕਰਨਾ ਅਪਰਵਾਹ ਜਿਹਾ ਹਿਸਾਬ ਲੱਗਦਾ ਹੌਲੀ ਹੌਲੀ ਜੁੜ ਜਾਣਗੇ ਸਵਧਾਨ ਮਾਨ ਸਾਹਿਬ ਬੰਦੀਆਂ 2007 ਦੇ ਵਿਸ਼ਕਾਰ ਜਤ ਜੇ ਕੀ ਦਿੱਤਾ ਸੀਗਾ ਬਾਕ ਬਾਕ ਸੋਚ ਸੀ ਲੇਕਿਨ ਸਾਰੇ ਸੀਗੇ ਇਸ ਲਈ ਜੱਥੇਬੰਦੀ ਆ ਬਾਕ ਬਾਕ ਹੋਇਆ ਕੀ ਤੁਸੀਂ ਉਹਨਾਂ ਨੂੰ ਫੀਲ ਕਰੋਗੇ ਕਿ ਸਾਰੇ ਇਹ ਪਤਾ ਕੀ ਹੈ ਇਹ ਮੈਦਾਨ ਵੈਸੇ ਮੈਂ ਭੱਜਦਾ ਇਹਨਾਂ ਦੇ ਰੇ ਮੈਂ ਜਿੱਦਾਂ ਕਹਿੰਦਾ ਕਿ ਅਸੀਂ ਦਾ ਖਾਸ ਮੈਂ ਜਿੱਦਾਂ ਬਾਕੀ ਮੇਰੇ ਭਰਾ ਇੱਥੇ ਬੈਠੇ ਦੋਨੋਂ ਨਿਕਲ ਬੇਸਿਕਲੀ ਇਹ ਜਿਹੜੇ ਗੱਲਾਂ ਦੇ ਜਵਾਬ ਇਹ ਲੀਡਰ ਆਣ ਦੇ ਲੀਡ ਕਰਦੇ ਨਾ ਇਹਦੇ ਇਹ ਹੀ ਦੇ ਸਕਦੇ ਮੈਂ ਨਿੱਜੀ ਤੌਰ ਤੇ ਮੇਰਾ ਅਨੁਭਵ ਦਰਵਾਇਆ ਮੈਂ ਜਿੱਦਾਂ ਬਿਲਡ

જોમી મેં બેંધી વેતી થી કે સાજા પ્લેટફોર્મ બન જਣਾ જોઈએ જિતે બેઠ કે બેસ કરો ઓર શાયદ તો એક બે દિન બાદ કાપી ઓપોઝિશન એ બેસ્ટ ટીમ દે લેતા ભી આયે ઉધારશ કર સકતા હૈ ઓર આપા અપસ મરપે તા આ બાકી કે ઉસ તરહ આપા ગરંટી કરી માન સાબ થોડા કિસાન મજદૂર જેડા નારા સી ઓ બહોત પ્રસિદ્ધ પ્રસિદ્ધ હોયા પિછલે અંદોલનદાર ਜਿਹੜੇ ਵੱਖ-ਵੱਖ ਕਿੱਤਿਆਂ ਦੇ ਲੋਕ ਹਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਆ ਸ਼ਾਇਦ ਹੁਣ ਦੂਜਿਆਂ ਦਾ ਕੀ ਵਿਚਾਰ ਹੋਵੇ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਨਾ ਚਾਹੁੰਦਾ ਸੀ ਕਿ ਜਦੋਂ ਤੁਸੀਂ ਸਾਂਝੀ ਅਸਿਕਸ਼ ਕਰਨਾ ਹੈ ਜਾਂ ਮੰਗਾਂ ਰੱਖਣੀਆਂ ਹਨ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਕੱਢ ਕੇ ਧਾਰਨੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਉਹ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਕਿਉਂਕਿ ਕਿਤੇ ਵੀ ਜਦੋਂ ਜਾਣਿਆ ਹੈ ਇਹ ਜੱਥੇਬੰਦ ਇਕੱਟਾ ਹੀ ਇਸ ਤਰ੍ਹਾਂ ਦੀ ਰੂਪਮਤ ਛੇੜ ਸਕਦੇ ਐਸੀ ਤਰ੍ਹਾਂ ਮਜ਼ਦੂਰ ਕੋਈ ਨਿੱਜੀ ਤੇ ਨਹੀਂ ਆ ਸਕਦਾ ਆ ਜੇ ਉਹ ਕੋਈ ਕਿਸੇ ਨਾਲ ਜੁੜਿਆ ਹੁੰਦਾ ਕੋਈ ਕਿਤਾਚਾ ਹੁੰਦਾ ਉਹ ਲਿਆ ਸਕਦਾ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਨਜੀਤ ਕਾਹਦੇ ਉਹਦੇ 'ਚ ਮਜ਼ਦੂਰ ਆਦੀਆਂ ਤੋਂ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਤੁਸੀਂ ਵੀ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਆ ਉਹ ਗਾਇਬ ਗਾਇ ਹੈ ਆ ਸਕਦੇ ਕਿਸੇ ਸ਼ੂਰੀ ਮਾਤੋ ਤੁਸੀਂ ਮਿਲ ਕੇ ਕਹਿੰਦੇ ਕਿ ਗੁਨਾਹ ਚੋਰੀ ਦੀ ਨਿਊਜ਼ 18 ਤੱਕ ਐਸੀ ਕਿ ਐਸਕੇਮ ਕੂਟੇ ਦੀ ਵਜ੍ਹਾ ਵੀ ਡੱਲੇ ਵਾਸਤੇ ਮੈਂ ਮਿਲਣ ਗਿਆ ਸੀ ਲੇਕਿਨ ਉਹਨਾਂ ਨੇ ਕੰਮ ਨਹੀਂ ਕਰਿਆ ਇਹ ਪੂਰੀ ਕੰਟਰੋਵਰਸ਼ੀਅਲ ਹੈ ਉਹ ਪੂਰੇ ਜਦੇ ਕੱਢਦਾ ਮਾਂ ਸਾਹਿਬ ਪੰਜ ਸਾਲ ਤੋਂ ਸੈਂਟਰ ਤੋਂ ਬੱਚੋ ਨਹੀਂ ਦੇਖੀ ਦੇਖੋ ਮੇਰੀ ਨਹੀਂ ਪਤਾ ਨਹੀਂ ਦਾਰ ਇਸ ਦਾ ਮੈਂ ਤੋਂ ਨੇ ਵੱਡੇ ਆ ਸਾਰੇ ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਕਦੇ ਦਾਅਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਮੇਰੀ ਵੈਸੇ ਨਹੀਂ ਜੀ ਬੇਚਦੇ ਪਤਾ ਨਹੀਂ ਤੁਸੀ ਬੰਦ ਨਹੀਂ ਕਿਤੇ ਮਨ ਨਹੀਂ ਤੇ ਤੁਸੀਂ ਹੈ ਨਹੀਂ ਮੇਰੀ ਵੈਸੇ ਤੁਸੀਂ ਆਪਾਂ ਆਪ ਸਾਰੇ ਜਿੱਦਾ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਹੀ ਪਿੰਡ ਵਾਲੇ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਆਪਾਂ ਉਸ ਤਰ੍ਹਾਂ ਦਾ ਸਵਾਲ ਹੀ ਪੁੱਛੋ ਜਿਹੜਾ ਕਲਿੱਕ ਲਵੇ ਜਿਸਦੇ ਲਾ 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 ਹੋਵੇ ਮਾਨ ਸਰ ਦੇਖੋ ਕੀ ਹੁੰਦਾ ਹੈ ਮਾਲੂ ਜਿੱਦਾਂ ਹੁਣ ਅੰਦਰ ਕੱਲ ਧਰਨਾ ਲੱਗਿਆ ਬੜਾ ਸ਼ਾਂਤੂ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਥੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ ਤੋ ਤੁਹੇਰੀ ਬੇਇਜ਼ਤੀ ਹੈ ਮਾਨ ਸਰ ਤੁਸੀਂ ਮਿਲ ਕੇ ਆਏ ਹੋ ਮਾਨ ਸਰ ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸਿਹਤ ਕਿਹਦਰਾ ਕੀ ਕਹਿੰਦੇ ਨੇ ਕਿਉਂਕਿ ਡਾਕਟਰ ਕਹਿੰਨੇ ਕਿ ਡ੍ਰਿਪ ਲਾਵਾ ਰਣੀ ਚਾਹੀਦੀ ਆਪਾਂਵੇਂ ਅੰਸੂਣ ਜਾਰੀ ਰਹੇ ਕੋਈ ਵੀ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਹ ਵੀ ਠੀਕ ਸੀ ਤੂੰ ਗੱਲਾਂ ਬਾਤਾਂ ਕਰਦੇ ਸੀ ਪਰ ਅੱਜ ਨਹੀਂ ਹੋਣਾ ਦੁਬਾਰਾ ਬਸ 슬ੀਪਿੰਗ ਵੋਟਸ ਹੈ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਣਾਸ਼ਾਹੀ ਹੋ ਚੁੱਕਿਆ ਹੈ ਦੇਖੋ ਜਿਹੜਾ ਸਿਸਟਮ ਹੈ ਉਹ ਹਮੇਸ਼ਾ ਇਦਾਂ ਹੀ ਹੁੰਦਾ ਆਪਾਂ ਆਪੇ ਆਪਣੀਆਂ ਲੋੜਾਂ ਔਰ ਮੈਨੂੰ ਇਹ ਲੱਗਦਾ ਕਿ ਜਦੋਂ ਜਦੋਂ ਤੁਸੀਂ ਕੋਈ ਸਿਆਸਤਕਾਰੀ ਨਹੀਂ ਰਹੇ ਜਾਂ ਤਾਂ ਜੇਕਰ ਉਤਪੰਨਕ ਦਾ ਅਜਾ ਕੋਈ ਬਣਿਆ ਹੁੰਦਾ ਆਲੋ ਪਲ ਇੰਡੀਆ ਔਰ ਸਾਰੇ ਰਲ ਕੇ ਉਸ ਤਰ੍ਹਾਂ ਕੋਈ ਇਲੈਕਸ਼ਨਾਂ ਚ ਆਪ ਦੇ ਕੈਂਡੀਡੇਟਸ ਭੇਜਦੇ ਉਹ ਹੁਣ ਇੱਕ ਲੱਖ ਪ੍ਰੋਸੈਸ ਹੁੰਦਾ ਤੇ ਇੱਕ ਪਾਸਾ ਉਹ ਇੱਕ ਪਾਸਾ ਉਹਨੋਂ ਦੂਜਾ ਪਾਸਾ ਕਿਸ ਤਰ੍ਹਾਂ ਦਾ ਉਹਦੇ ਬਾਰੇ ਗੱਲ ਕਰ ਸੀ ਮਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲਤ ਐ ਆਉਂਦੀ ਤ्यों ਬਣੀ ਹੋਈ ਐ ਇਹ ਜਿਹੜੀ ਇਹ ਹਾਲਤ ਐ ਇਹ ਕਿਵੇਂ ਸੁਧਰ ਸਕਦੀ ਐ ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਐ ਜਿਹੜਾ ਅੱਜ ਉਹਦੀ ਜਿਹੜੀ ਆਮਦਨ ਐ ਉਹ ਦੋਨੋਂ ਦਿਨ ਘਟ ਰਹੀ ਐ ਇਹਦੇ ਵਿੱਚ ਕੀ ਬੋਲਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਜੀ ਵਿਚਾਰ ਐ ਕਿ ਮੈਂ ਆਪਣੇ ਪਿੰਡ ਵਿੱਚ ਜਦੋਂ ਉਹ ਬੈਠ ਕੇ ਐਂ ਮੈਂ ਆਪਣਾ ਮੇਰਾ ਨਿੱਜੀ ਨਾਇ ਕਿਸੇ ਬਾਰੇ ਨਹੀਂ ਗਿਆ ਲੱਗਦਾ ਕਿ ਬੈਗ ਮੇਰੇ ਕੋਲ ਰੋਟੀ ਪੱਟਣੋਂ ਬਹੁਤ ਜ਼ਿਆਦਾ ਦਾ ਹੈ ਤੇ ਮੈਨੂੰ ਲੱਗਦਾ ਕਿ ਅਜੋਕੇ ਯੁੱਗ ਵਿੱਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਕੋਰੋਨਾ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦੇ ਰੈਕਵਿਪਮੈਂਟ ਬਹੁਤ ਮਹਿੰਗਾ ਉਹ ਸਾਜੋ ਸਮਾਨ ਲੈਣਾ ਹਰ ਕਿਸਾਨ ਦੇ ਵਸਤ ਨਹੀਂ ਜਾਂ ਤਾਂ ਹਰ ਪਿੰਡ 'ਚ ਕਾਰਪੋਰੇਟ ਸਿਸਟਮ ਬਣ ਜੇ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰ ਸਕਦੇ ਕਿ ਅਸੀਂ ਆਪ ਫਸਲ ਲਾਉਣੀ ਉਹਦੇ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਮਪਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਹੋ ਉਹਦੇ ਪਾਣੀ ਦੀ ਹੈ ਹੈ ਨਾ ਅਮੀਦ ਮੈਂ ਮੈਨੂੰ ਜਿਆਦਾ ਗੱਲਾਂ ਕਰਨੇ ਮੈਂ ਲੀਡਰ ਹੈ ਨਹੀਂ ਅਸੀਂ ਮੇਰੀ ਬੇਨਤੀ ਹੈ ਏਦਾਂ ਨਹੀਂ ਖਬਰਾਂ ਨਾ ਬਣਾਓ ਮਾਨ ਸਰ ਮਾਨ ਸਰ ਮਾਨ ਸਰ ਮਾਨ ਸਰ ਕਲਾਸ ਵਾਲਾ ਹੈ ਮਾਨ ਸਰ ਇਹ ਕਹਿ ਰਹੇ ਕਿ ਸਭ ਫਤ ਹੈ ਲਾਸਟ ਸਵਾਲ ਹੈ ਚਾਤਰੀਕਰੂ ਦੇ ਵੱਡਾ ਇਕੱਠ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਚਾਰ ਨੂੰ ਹਾਂ ਚਾਰ ਕੋਈ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ-ਵਡੇਰਿਆਂ ਦੀ ਹੋ ਫਿਰ ਕੀ ਨਿਰਣਾ ਲੰਦੇ ਫਿਰ ਪੰਜਾਬ। ਸਾਡੀ ਫਿਰ ਸੀ ਡੀ ਜੀ ਆੜੇ ਦੇ ਮੱਧ ਵਿੱਚ ਸ਼ੋਅ ਵੀ ਕੈਨਸਲ ਕਰ ਕਰ ਲਗਾਤਾਰ ਕਿਸਾਨੀ ਦੀ سپورਟ ਚਾ ਰਹੇ ਹੋ। ਬਾਕੀ ਵੱਡੇ ਵੱਡੇ ਕਾਨਫਰੰਸਟ ਕਰ ਰਹੇ ਨੇ ਕੀ ਗੱਲ ਤੁਹਾਨੂੰ ਪੈਸਾ ਪੈ ਰਿਹਾ। ਮੈਨੂੰ ਇਹ ਜਿਹੀ ਗੱਲਾਂ ਮੈਂ ਕਰਦਾ ਨਹੀਂ। ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੁੰਦਾ। ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਕਾਨੂੰਨੀ ਹੈ। ਅੜਦਾਰੀ ਤੂੰ। ਦੇਖੋ ਸਭ ਦਾ ਆਪਣਾ ਆਪਣਾ ਜ਼ਿੰਦਗੀ ਜਿਉਣ ਦਾ ਨਜ਼ਰੀਆ ਹੈ। ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਬੇਚਾ। ਸਾਨੂੰ ਲੱਗਦਾ ਸੀ ਕਾਂਗਰਸ ਬੈਕ ਕਰਦਾ। ਸਾਡੇ ਸਾਡੇ ਜਿਹੜੇ ਆਰਟਿਸਟਾਂ ਨਾਲ ਕੰਪਨੀ ਨਾਲ ਡਾਈਆਪ ਹੋ ਦੇਖੀ 5:00 ਵਜੇ ਠੀਕ ਰਹੇਗਾ 5:00 ਵਜੇ ਠੀਕ ਰਹੇਗਾ ਜੰਮਾ ਦੀ ਠੀਕ ਹੈ ਚਲੋ